ਸਭ ਤੋਂ ਜ਼ਿਆਦਾ ਸਤਿਗੁਰੂ ਜੀ ਨੇ ਜੇ ਕੋਈ ਬਿੰਬ ਵਰਤਿਆ ਹੈ, ਸੰਬੋਧਨੀ ਲਫ਼ਜ਼ ਵਰਤਿਆ ਹੈ, ਤੇ ਸਤਿਗੁਰੂ ਜੀ ਨੇ ਔਰਤ ਦਾ ਹੀ ਵਰਤਿਆ ਹੈ। ਕੇਵਲ ਆਪਣੇ ਆਪ ਨੂੰ ਕਿਹਾ, ਚਾਹੇ ਗੁਰੂ ਨਾਨਕ ਸਾਹਿਬ ਦੀ ਬਾਣੀ ਦੇਖ ਲਈਏ, ਚਾਹੇ ਆਪਾਂ ਗੁਰੂ ਰਾਮਦਾਸ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ, ਭਗਤ ਕਬੀਰ ਸਾਹਿਬ ਜੀ, ਬਾਬਾ ਨਾਮਦੇਵ ਸਾਹਿਬ ਜੀ, ਜਿੰਨੀਆਂ ਮਰਜ਼ੀ ਉਦਾਹਰਨਾਂ ਲੈਣੀਆਂ ਹੋਣ, ਸਾਨੂੰ ਅਨੇਕਾਂ ਸਤਿਗੁਰੂ ਜੀ ਦੀ ਬਾਣੀ ਚੋਂ ਮਿਲ ਜਾਂਦੀਆਂ ਨੇ ਜੀ। ਇੱਕ ਥਾਂ ਤੇ ਤਾਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਉਹਨਾਂ ਨੇ ਇੱਥੋਂ ਤੱਕ ਬਚਨ ਕੀਤਾ, ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਾਹਿਬ ਨੇ ਕਿਹਾ ਜਿੰਨੇ ਵੀ ਸੰਸਾਰ ਦੇ ਵਿੱਚ ਜੀਵ ਨੇ ਨਾ, ਸਾਡੀ ਤਰ੍ਹਾਂ ਮਨੁੱਖ ਵਸਦੇ ਨੇ, ਇਹ ਸਾਰਿਆਂ ਦਾ ਸਰੂਪ ਔਰਤ ਦੀ ਨਿਆਈ ਹੈ ਤੇ ਪੁਰਖ ਤਾਂ ਕੇਵਲ ਇੱਕ ਹੈ ਤੇ ਉਹ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਹੈ, ਉਸ ਤੋਂ ਬਿਨਾਂ ਪੁਰਖ ਕੋਈ ਨਹੀਂ ਹੈ ਦੂਜਾ। ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਜਿੰਨੀਆਂ ਵੀ ਸਾਹਿਬ ਨੇ ਕਿਹਾ ਜੀਵ ਹਨ, ਉਹ ਇਸਤਰੀ ਰੂਪ ਦੇ ਵਿੱਚ ਹਨ। ਹੁਣ ਇਸੇ ਗੱਲ ਨੂੰ ਆਪਾਂ ਥੋੜ੍ਹਾ ਜਿਹਾ ਸਤਿਗੁਰੂ ਜੀ ਦੀ ਬਾਣੀ ਚੋਂ ਦੇਖ ਕੇ ਫਿਰ ਕੁਝ ਮੈਂ ਇਤਿਹਾਸ ਚੋਂ ਬੇਨਤੀਆਂ ਜ਼ਰੂਰ ਕਰਾਂਗਾ। ਜਦੋਂ ਆਪਾਂ ਬਾਬਾ ਜੀ ਦੀ ਬਾਣੀ ਦੇਖਦੇ ਹਾਂ ਨਾ ਜੀ, ਇੱਕ ਬਾਬਾ ਨਾਮਦੇਵ ਸਾਹਿਬ ਜੀ ਦੇ ਸ਼ਬਦ ਤੋਂ ਮੈਂ ਸ਼ੁਰੂਆਤ ਕਰਾਂ, ਉਹਦੇ ਨਾਲ ਮਿਲਦਾ ਹੀ ਸ਼ਬਦ ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਬੇਨਤੀ ਕੀਤਾ। ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸ਼ਬਦ ਆਉਂਦਾ ਹੈ ਬਾਬਾ ਨਾਮਦੇਵ ਜੀ ਦਾ, ਮੈਂ ਬਉਰੀ ਮੇਰਾ ਰਾਮ ਭਤਾਰ, ਰਚ ਰਚ ਤਾਂ ਕੋ ਕਰੂੰ ਸਿੰਗਾਰ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਹੁਣ ਇੱਥੇ ਬਾਬਾ ਜੀ ਨੇ ਜਿਹੜਾ ਅਲੰਕਾਰ, ਜਿਹੜਾ ਬਿੰਬ ਵਰਤਿਆ ਹੈ ਸੰਬੋਧਨੀ ਰੂਪ ਦੇ ਅੰਦਰ, ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਬਾਬਾ ਨਾਮਦੇਵ ਸਾਹਿਬ ਜੀ ਨੇ ਔਰਤ ਦਾ ਵਰਤਿਆ, ਮੈਂ ਬਉਰੀ ਮੇਰਾ ਰਾਮ ਭਤਾਰ, ਕਿ ਮੈਂ ਇਸਤਰੀ ਹਾਂ, ਮੈਂ ਕਮਲੀ ਹਾਂ ਤੇ ਮੇਰਾ ਭਤਾਰ, ਮੇਰਾ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਉਹ ਹੈ। ਰਚ ਰਚ ਤਾਂ ਕੋ ਕਰੂੰ ਸਿੰਗਾਰ, ਕਿ ਮੈਂ ਉਸ ਦੇ ਵਾਸਤੇ ਆਪਣਾ ਸ਼ਿੰਗਾਰ ਕਰਦੀ ਹਾਂ ਕਿ ਮੇਰਾ ਮਾਲਕ ਮੇਰੇ ਉੱਤੇ ਪ੍ਰਸੰਨ ਹੋ ਜਾਵੇ। ਇੱਥੇ ਸ਼ਿੰਗਾਰ ਦਾ ਅਰਥ ਹੈ ਮੈਂ ਉਹਦੇ ਉਪਦੇਸ਼ 'ਚ ਚੱਲਦਾ ਹਾਂ, ਮੈਂ ਉਹਦੇ ਬਖਸ਼ੇ ਹੋਏ ਨਾਮ ਦੇ ਨਾਲ ਜੁੜਦਾ, ਮੈਂ ਉਹਦੇ ਉਪਦੇਸ਼ ਦੇ ਅਨੁਸਾਰ ਜੀਵਨ ਬਣਾਉਣ ਦਾ ਯਤਨ ਕਰਦਾ ਪਿਆ। ਹੁਣ ਇਸੇ ਗੱਲ ਨੂੰ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਦੋਨੇ ਸ਼ਬਦ ਇੱਕੋ ਰਾਗ 'ਚ ਆਉਂਦੇ ਨੇ ਜੀ, ਭੈਰੋ ਰਾਗ ਦੇ ਵਿੱਚ, ਮੈਂ ਕਾਮਣ ਮੇਰਾ ਕੰਤ ਕਰਤਾਰ, ਇਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਨੇ ਉਚਾਰਨ ਕੀਤਾ। ਹੁਣ ਸਤਿਗੁਰੂ ਜੀ ਜਦੋਂ ਇਸ ਬਾਣੀ ਨੂੰ ਉਚਾਰਨ ਕਰਦੇ ਪਏ ਨੇ ਨਾ ਗੁਰੂ ਅਮਰਦਾਸ ਸਾਹਿਬ ਮਹਾਰਾਜ, ਇੱਕ ਗੱਲ ਦਾ ਚੇਤਾ ਰੱਖੀਏ, ਉਸ ਵੇਲੇ ਉਹਨਾਂ ਦੀ ਉਮਰ 70 ਤੋਂ 80 ਸਾਲ ਜਾਂ 90 ਸਾਲ ਵੀ ਹੋ ਸਕਦੀ ਹੈ, ਕਿਉਂਕਿ ਆਪਣੇ ਕੋਲ ਕੋਈ ਇਸ ਗੱਲ ਦੀ ਗਵਾਹੀ ਨਹੀਂ ਕਿ ਸ਼ਬਦ ਕਿਹੜੇ ਟਾਈਮ ਤੇ ਉਚਾਰਨ ਕੀਤਾ। ਪਰ ਅਤ ਬਜ਼ੁਰਗੀ ਦੀ ਉਸ ਅਵਸਥਾ ਦੇ ਵਿੱਚ ਜਾ ਕੇ ਵੀ ਅੰਦਰ ਦੀ ਭਾਵਨਾ ਉਸ ਮਾਲਕ ਦੇ ਪ੍ਰਤੀ ਗੁਰੂ ਅਮਰਦਾਸ ਸਾਹਿਬ ਜੀ ਦੀ ਕੈਸੀ, ਉਹ ਸਾਨੂੰ ਦੱਸਦੇ ਨੇ, ਮੈਂ ਕਾਮਣ ਮੇਰਾ ਕੰਤ ਕਰਤਾਰ ਹੈ। ਹੋਰ ਆਪਾਂ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਦੀ ਬਾਣੀ ਚੋਂ ਦੇਖਦੇ ਹਾਂ ਤੇ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਕਹਿਣਗੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ।
ਸਾਹਿਬ ਨੇ ਇਸਤਰੀ ਰੂਪ ਦੇ ਅੰਦਰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਅੰਦਰ ਬੇਨਤੀ ਕੀਤੀ ਸਾਨੂੰ ਸਮਝਾਉਣ ਦੇ ਵਾਸਤੇ ਕਿ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਮੇਰਾ ਕੇਵਲ ਆਪਣੇ ਮਾਲਕ ਦੇ ਨਾਲ ਨੇਹ ਹੈ। ਮੈਂ ਸਭ ਕੁਝ ਛੱਡ ਕੇ, ਲੋਕ ਚੰਗਾ ਕਹਿਣ ਮੰਦਾ ਕਹਿਣ, ਮੈਂ ਆਪਣੇ ਮਾਲਕ ਦੇ ਨਾਲ ਜੇ ਖੁਸ਼ ਆਣਾ ਤੇ ਇਸ ਤੋਂ ਵੱਧ ਹੋਰ ਕੁਝ ਨਹੀਂ ਚਾਹੀਦਾ। ਕਿਉਂਕਿ ਜਦੋਂ ਸਤਿਗੁਰੂ ਜੀ ਨੇ ਇਸ ਦੀ ਗੱਲ ਕੀਤੀ ਨਾ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ, ਰੂਖੋ ਭੋਜਨ ਭੂਮ ਸੈਨ ਸਖੀ ਪ੍ਰੈ ਸੰਗ ਸੂਖ ਬਿਹਾਤ, ਕਿ ਮੇਰਾ ਮਾਲਕ ਮੇਰੇ ਨਾਲ ਹੋਵੇ ਨਾ। ਤੇ ਸਤਿਗੁਰੂ ਨੇ ਕਿਹਾ, ਮੈਂ ਇਸਤਰੀ ਰੂਪ ਦੇ ਅੰਦਰ ਸਾਹਿਬ ਨੇ ਆਪਣੀ ਗੱਲ ਕੀਤੀ ਕਿ ਮੇਰਾ ਮਾਲਕ ਮੇਰੇ ਨਾਲ ਹੈ, ਮੈਨੂੰ ਰੁੱਖਾ ਭੋਜਨ ਖਾਣਾ ਪਵੇ, ਮੈਨੂੰ ਭੁੰਜੇ ਸੌਣਾ ਪਵੇ, ਮੈਨੂੰ ਇਹ ਵੀ ਮਨਜ਼ੂਰ ਹੈ, ਪਰ ਮੇਰਾ ਸਾਥ ਮੇਰੇ ਮਾਲਕ ਦੇ ਨਾਲ ਹੋਣਾ ਚਾਹੀਦਾ ਹੈ। ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰੈ ਸੰਗ ਸੂਖ ਬਿਹਾਤ, ਜੇ ਮੇਰਾ ਮਾਲਕ ਮੇਰੇ ਨਾਲ ਹੈ ਤੇ ਮੈਂ ਸੁੱਖ ਦੇ ਵਿੱਚ ਆਪਣੀ ਜ਼ਿੰਦਗੀ ਰਾਤ ਬਤੀਤ ਕਰਦੀ ਹਾਂ।